ਕਲੱਚ ਦੇ ਉੱਤੇ ਟਾਈਮ ਆ, ਗੋਰਾ ਪੁੱਜ ਗਿਆ ਭਿਖਾਰੀ ਵਾਲ ਵਾਲਾ। ਆਹ ਮੁੰਡਾ ਕਹਿੰਦੇ ਸੋਨਾਲੀਕਾ ਲੈ ਕੇ ਪੁੱਜ ਗਿਆ। ਓਏ ਕੌਣ ਨਹੀਂ ਜਾਣਦਾ ਇਸ ਨੂੰ, ਇਹ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਮੇਰੇ ਵੀਰੋ। ਇਹ ਸ੍ਰੀ ਚਮਕੌਰ ਸਾਹਿਬ ਉਨਾਹਠ ਗਿਆਰਾਂ ਗਰੁੱਪ ਦਾ ਕਹਿੰਦੇ ਉੱਡਣਾ ਪਾਇਲਟ ਆ ਮੇਰੇ ਵੀਰੋ। ਦੁਨੀਆ ਇਹਨੂੰ ਬਿੰਦਾ ਬਿੰਦਾ ਕਹਿੰਦੀ ਆ, ਪਰ ਖੇਡ ਦੇ ਮੈਦਾਨਾਂ ਦੇ ਵਿੱਚ ਆਪਾਂ ਦੇਖੀਏ ਇਸ ਵੇਲੇ ਖੇਡ ਮੇਲਾ ਜਿਹੜਾ ਉਹ ਸਿੰਪਲ tractor ਮੁਕਾਬਲਿਆਂ ਦਾ ਚੱਲ ਰਿਹਾ। ਵੱਡਾ ਮਾਣ ਆ ਇਸ ਇਲਾਕੇ ਦੇ ਵਿੱਚ। ਲਗਾਤਾਰ ਜਿਹੜੇ ਦੋ ਮੇਲਿਆਂ ਦੀ ਗੱਲ ਚੱਲ ਰਹੀ ਹੈ ਤੇ ਕੱਲ ਦੀ ਤਰੀਕ ਤੋਂ ਬਾਅਦ ਵੀਹ ਤਰੀਕ ਫੱਲੇਵਾਲ ਖੁਰਦ ਦੀ ਧਰਤੀ ਹੋਣੀ ਆ ਮੇਰੇ ਵੀਰੋ। ਟਰਾਲੀ ਖਿੱਚ ਮੁਕਾਬਲਿਆਂ ਦੇ ਉੱਤੇ ਲੱਗਣਗੀਆਂ ਰੌਣਕਾਂ ਤੇ ਦੋ ਅਪ੍ਰੈਲ ਜਿਹੜੀ ਲਾਹਲ ਪਿੰਡ ਦੇ ਕਹਿੰਦੇ ਟਰਾਲੀ ਖਿੱਚ ਮੁਕਾਬਲੇ ਤੇ ਗੱਲਾਂ ਵੱਖਰੀਆਂ ਹੋਣਗੀਆਂ। ਲਾਹਲ ਪਿੰਡ ਮੇਰੇ ਵੀਰੋ ਕਹਿੰਦੇ ਟਰਾਲੀ ਖਿੱਚ ਮੁਕਾਬਲਾ ਦੋ ਅਪ੍ਰੈਲ ਦੀਆਂ ਗੱਲਾਂ ਹੋਣੀਆਂ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਕਹਿੰਦੇ ਬਾਈ ਮਨਦੀਪ ਹਰਗਣਾ ਵਾਲੇ ਜੋ ਕਿ ਐਮਡੀ ਸਾਹਿਬ ਨੇ ਸਟਾਰ ਫਤਿਹ ਲੈਬ ਟੀਵੀ ਡਾਟ ਕਾਮ ਦੇ, ਉਹਨਾਂ ਵੀਰਾਂ ਦਾ ਵੀ ਧੰਨਵਾਦ ਹੈ। ਪਰ ਗਰਾਊਂਡ ਦੇ ਵਿੱਚ ਦੇਖੀਏ ਇਸ ਵੇਲੇ ਸੋਨਾਲੀਕਾ ਆ ਰਿਹਾ ਮੇਰੇ ਵੀਰੋ। ਸੋਨਾਲੀਕਾ ਦੀ ਗੱਲ ਵੱਖਰੀ ਆ। ਇਹ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਕਹਿੰਦੇ ਨਸਰਾਲਾ ਪਿੰਡ ਦੇ ਵਿੱਚ ਉਹ ਵੱਡੀ ਗਿਣਤੀ ਦੇ ਵਿੱਚ ਤਿਆਰ ਕਰਦੇ ਆ ਮੇਰੇ ਵੀਰੋ। ਵੱਡੀ ਗਿਣਤੀ ਦੇ ਵਿੱਚ ਉਹ ਤਿਆਰ ਕੀਤਾ ਜਾਂਦਾ ਇਹ tractor ਕਿ ਪੱਚੀ ਗਿਆਰਾਂ ਵੇਚ ਕੇ ਬਾਪੂ ਉਹ ਸੋਨਾਲੀਕਾ ਲੈਣਾ ਏ, ਖੇਤਾਂ ਵਿੱਚ ਕੰਮ ਕਰਦਾ ਦੁੱਗਣਾ ਇਹ ਜੱਟਾਂ ਦਾ ਗਹਿਣਾ ਏ। ਉਹ ਪੱਚੀ ਗਿਆਰਾਂ ਵੇਚ ਕੇ ਬਾਪੂ ਉਹ ਸੋਨਾਲੀਕਾ ਲੈਣਾ ਏ।
ਆਓ ਸੋਨਾਲੀਕਾ ਸੋਨਾਲੀਕਾ ਹੋਈ ਪਈ ਆ।
ਗੱਲਾਂ ਵੱਖਰੀਆਂ ਨੇ ਮੇਰੇ ਵੀਰੋ।
ਇਸ ਤੋਂ ਬਾਅਦ ਪੰਜਾਹ ਪਝੱਤਰ ਡਹਿਰ ਵਾਲੇ ਉਹ ਦੋਨੇ tractor ਉਹਨਾਂ ਦੇ ਨੇ ਜੀ। ਅਗਲੇ ਦੋ ਮੈਚ ਉਹ ਡਹਿਰ ਵਾਲਿਆਂ ਦੇ ਨੇ। ਪੰਜਾਹ ਪਝੱਤਰ ਡਹਿਰ ਗਰੁੱਪ ਵਾਲੇ ਵੀਰ ਆਏ ਹੋਏ ਆ।
ਟੈਂਟ ਵਾਲੇ ਵੀਰ ਨੂੰ ਬੇਨਤੀ ਹੈ ਜੀ, ਗਰਾਊਂਡ ਦੇ ਵਿੱਚ ਟਰਾਲੀ ਦੇ ਵਿੱਚ ਕੁਰਸੀਆਂ ਭੇਜਦੀਆਂ ਕਰ ਦਿਓ। ਟੈਂਟ ਵਾਲੇ ਵੀਰ ਨੂੰ ਬੇਨਤੀ ਆ। ਡਹਿਰ ਪਿੰਡ ਵਾਲਾ ਅੱਜ ਸਾਰਾ ਗਰੁੱਪ ਹੀ ਭੱਜਿਆ ਫਿਰਦਾ ਮੇਰੇ ਵੀਰੋ। ਜੇ ਕਹਿ ਲਈਏ ਡਹਿਰ ਪਿੰਡ ਦੀ ਸਾਰੀ ਕਮੇਟੀ ਜਿਨ੍ਹਾਂ ਨੇ ਮੇਲਾ ਕਰਾਇਆ ਉਹ ਅੱਜ ਇਸ ਖੇਡ ਮੇਲੇ ਤੋਂ ਜੁੜੀ ਹੋਈ ਹੈ। ਧੰਨਵਾਦ ਕਰਦੇ ਹਾਂ। ਦੇ ਨਾਲ ਹੀ ਬੇਨਤੀ ਹੈ ਕਿ ਟੈਂਟ ਵਾਲਾ ਭਰਾ ਟਰਾਲੀ ਦੇ ਵਿੱਚ ਜਿਹੜੀਆਂ ਕੁਰਸੀਆਂ ਉਹ ਜ਼ਰੂਰ ਭੇਜਦੀਆਂ ਕਰ ਦਵੇ। ਉਧਰ ਬੌਬੀ ਗਰੇਵਾਲ ਉਹਨਾਂ ਦੀ ਸਾਡੇ ਸਾਰੇ ਭਰਾਵਾਂ ਦੀ ਵੱਡੀ ਜ਼ਿੰਮੇਵਾਰੀ ਆ। ਅੱਜ ਕਟਾਰੀ ਪਿੰਡ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਨੇ। ਜਾਲੀ ਸਾਊਂਡ ਮਲੇਰਕੋਟਲੇ ਵਾਲੇ ਵੀਰ ਦੇ ਆ ਕਹਿੰਦੇ ਸਪੀਕਰ ਮੇਰੇ ਵੀਰੋ ਆਜੋ ਆਜੋ ਦਾ ਸੱਦਾ ਦੇ ਰਹੇ ਨੇ।
ਆਓ ਆਜੋ ਆਜੋ ਦਾ ਸੱਦਾ ਦੇ ਰਹੇ ਨੇ। ਇੱਧਰ ਵੀ ਬੰਦਾ ਆ ਗਿਆ ਅੱਪ।
ਇਹਦਾ ਸਮਾਂ ਜੀ ਜਿਹੜਾ ਦੋ ਮਿੰਟ ਅਠੱਤੀ ਸੈਕਿੰਡ ਛਪੰਜਾ ਮਾਈਕਰੋ ਦਾ ਸਮਾਂ ਲੱਗਿਆ ਮੇਰੇ ਮਿੱਤਰੋ। ਦੋ ਅਠੱਤੀ ਛਪੰਜਾ ਮਾਈਕਰੋ। ਇਹ ਕਹਿੰਦੇ ਕਤਲਾਉਣ ਵਾਲੇ।